ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਅੰਮ੍ਰਿਤਸਰ ਦੇ ਇਲਾਕਾ GoldenGate ਵਿਖੇ ਪ੍ਰਭੂ ਯਿਸੂ ਮਸੀਹ ਜੀ ਦੇ ਜਨਮ ਦਿਹਾੜੇ ਦੇ ਸਬੰਧ ਵਿੱਚ ਵਿਸ਼ਾਲ ਸ਼ੋਭਾ ਯਾਤਰਾ ਰੱਬ ਦੇ ਬੰਦੇ ਐਸੋਸੀਏਸ਼ਨ ਦੇ ਚੇਅਰਮੈਨ ਪਾਸਟਰ ਸੁਖਦੇਵ ਗਿੱਲ ਅਤੇ ਪ੍ਰੈਜ਼ੀਡੈਂਟ ਜੇਮਸ ਪੌਲ ਗਿੱਲ ਦੀ ਅਗਵਾਈ ਹੇਠ ਬੜੇ ਧੂਮ-ਧਾਮ ਨਾਲ ਕੱਢੀ ਗਈ। ਇਹ ਸ਼ੋਭਾ ਯਾਤਰਾ GoldenGate ਤੋਂ ਸ਼ੁਰੂ ਹੋ ਕੇ ਵੱਖ-ਵੱਖ ਜਗ੍ਹਾ ਤੋਂ ਹੁੰਦੀ ਹੋਈ ਚਰਚ ਤੱਕ ਪਹੁੰਚੀ। ਇਸ ਮੌਕੇ ਤੇ ਵਿਸ਼ੇਸ਼ ਤੌਰ ਤੇ ਜਸਪਾਲ ਮਸੀਹ ਪਹੁੰਚੇ ਅਤੇ ਉਹਨਾਂ ਨੇ ਸਮੂਹ ਦੇਸ਼ ਵਾਸੀਆਂ ਨੂੰ ਪ੍ਰਭੂ ਯਿਸੂ ਮਸੀਹ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਵਧਾਈਆਂ ਦਿੱਤੀਆਂ। ਇਸ ਮੌਕੇ ਤੇ ਵੱਖ-ਵੱਖ ਇਲਾਕਿਆਂ ਤੋਂ ਆਏ ਹੋਏ ਪਾਸਟਰ ਸਾਹਿਬਾਨ ਹਾਜ਼ਰ ਸਨ ਅਤੇ ਉਹਨਾਂ ਨੂੰ ਸਰੋਪੇ ਪਾ ਕੇ ਸਨਮਾਨਿਤ ਕੀਤਾ ਗਿਆ ਅਤੇ ਨੰਨੇ ਮੁੰਨੇ ਬੱਚਿਆਂ ਵੱਲੋਂ ਪ੍ਰਭੂ ਯਿਸੂ ਮਸੀਹ ਜੀ ਦੇ ਧਾਰਮਿਕ ਗੀਤਾਂ ਤੇ ਡਾਂਸ ਕੀਤਾ ਗਿਆ ਅਤੇ ਇਸ ਮੌਕੇ ਤੇ ਚਾਹ ਤੇ ਰਿਫਰੈਸ਼ਮੈਂਟ ਦਾ ਪੂਰਾ ਪ੍ਰਬੰਧ ਸੀ। ਅੰਮ੍ਰਿਤਸਰ Khabaraaj Tk ਤੋਂ ਮਧੂ ਰਾਜਪੂਤ ਅਤੇ ਸਪਨਾ ਦੀ ਖਾਸ ਰਿਪੋਰਟ।
ਹਾਲੇਲੂਇਆ, ਹਾਲੇਲੂਇਆ। ਸਾਰੇ ਦੋਨੇ ਹੱਥ ਉਠਾ ਕੇ ਬੋਲੀਏ ਹਾਲੇਲੂਇਆ। ਸਾਰਿਆਂ ਨੂੰ ਜੈ ਮਸੀਹ ਦੀ, ਜੈ ਮਸੀਹ ਦੀ।
ਉੱਤਰ ਪੰਜਾਬ ਛੋਟੇ ਰੀਜਨ ਤੋਂ ਪਹੁੰਚੇ ਨੇ। ਮੈਂ ਚਾਹਾਂਗਾ ਕਿ ਜ਼ੋਰਦਾਰ ਤਾੜੀਆਂ ਦੇ ਨਾਲ ਪ੍ਰਭੂ ਦੇ ਦਾਸ ਦਾ ਸਵਾਗਤ ਕੀਤਾ ਜਾਏ। ਪਾਸਟਰ ਕੁਲਜਿੰਦਰ ਜੀ।
ਸਾਰੀ ਟੀਮ, ਪਾਸਟਰ ਬੂਟਾ ਜੀ, ਇੰਦਰਜੀਤ ਗਰੇਵਾਲ ਜੀ, ਹਰਦਿਆਲ ਸਿੰਘ ਜੀ ਸਾਡੇ ਵਿੱਚ।
ਇਹ ਬਹੁਤ ਹੀ ਪਾਸਟਰ ਸੁਖਦੇਵ ਜੀ, ਪਾਸਟਰ ਰੱਬ ਦੇ ਬੰਦੇ ਐਸੋਸੀਏਸ਼ਨ ਦੇ ਜੋ ਚੇਅਰਮੈਨ ਸਾਹਿਬ ਆ, ਪਾਸਟਰ ਸਾਜਨ ਜੀ, ਤੇ ਇਹਨਾਂ ਦੀ ਸਮੁੱਚੀ ਜਿਹੜੀ ਟੀਮ ਆ, ਜਿਹੜੇ ਵੀ ਪਾਸਟਰ ਸਾਹਿਬਾਨ ਇਹਦੇ ਵਿੱਚ ਬੈਠ।
ਪਾਸਟਰ ਜਗਪ੍ਰੀਤ ਵੀ ਅੱਗੇ ਆ ਜਾਵੇ ਔਰ ਪਾਸਟਰ ਗੁਰਪ੍ਰੀਤ,
ਆਈਏ ਸਾਡੇ ਵਿੱਚ ਪ੍ਰਭੂ ਦੇ ਦਾਸ ਪਾਸਟਰ ਜਸਪਾਲ ਮਸੀਹ ਜੀ ਪਹੁੰਚੇ, ਤਾਲੀਆਂ ਨਾਲ ਉਹਨਾਂ ਦਾ ਸਵਾਗਤ ਕਰਾਂਗੇ, ਪ੍ਰਭੂ ਦੇ ਨਾਮ ਦਾ ਮਹਿਮਾ ਦੇਵਾਂਗੇ, ਪ੍ਰਭੂ ਦੀ ਵਡਿਆਈ ਕਰਾਂਗੇ।
ਪਾਸਟਰ ਸੁਖਬੀਰ ਜੀ, ਪਾਸਟਰ ਹੈਪੀ ਜੀ ਔਰ ਸਾਡੇ ਪਾਸਟਰ ਗੁਰਜੀਤ ਰਿੰਕੂ ਜੀ।
ਤਾਲੀਆਂ ਦੇ ਨਾਲ ਪ੍ਰਭੂ ਦੇ ਦਾਸ ਦਾ ਸਵਾਗਤ ਕਰਾਂਗੇ, ਜ਼ੋਰਦਾਰ ਤਾਲੀਆਂ ਦੇ ਨਾਲ ਪ੍ਰਭੂ ਦੀ ਮਹਿਮਾ ਕਰਾਂਗੇ, ਮਹਿਮਾ ਕਰਾਂਗੇ।
ਦਾਸ ਪਾਸਟਰ ਬੂਟਾ ਜੀ।
ਔਰ ਸਾਡੇ ਪ੍ਰਭੂ ਦੇ ਦਾਸ ਪਾਸਟਰ ਪ੍ਰੇਮ ਗਾਂਧੀ ਜੀ, ਅਸੀਂ ਉਹਨਾਂ ਦਾ ਵੀ ਸਨਮਾਨ ਕਰਾਂਗੇ।
ਸਾਡੇ ਪਾਸਟਰ ਸੈਮੂਅਲ ਜੀ ਦਾ ਸਨਮਾਨ ਸਾਡੇ ਪੰਕਜ ਨਾਹਰ ਜੀ ਕਰਨਗੇ।
ਜ਼ੋਰਦਾਰ ਤਾਲੀਆਂ ਦੇ ਨਾਲ ਸਵਾਗਤ ਕਰਾਂਗੇ ਪ੍ਰਭੂ ਦੇ ਦਾਸ ਦਾ। ਧੰਨਵਾਦ। ਤਾਲੀਆਂ ਵੱਜਦੀਆਂ ਰਹਿਣੀਆਂ ਚਾਹੀਦੀਆਂ, ਤਾਂ ਜੋ ਤੁਹਾਨੂੰ ਧੁੱਪੇ ਬਾਹਰ ਤੁਸੀਂ ਐਨਰਜੀ 'ਚ ਬਣੇ ਰਹੋ। ਜ਼ੋਰਦਾਰ ਤਾਲੀਆਂ ਨਾਲ।
ਪਾਸਟਰ ਬਲਕਾਰ ਜੀ ਦਾ ਸਨਮਾਨ ਸਾਡੇ
ਓਏ ਬੇਟਾ, ਪਿੱਛੇ।
ਦਾ ਵਚਨ ਨੂੰ ਫੈਲਾਉਣ ਜਾ ਰਹੇ ਹਾਂ। ਜੋ ਪਰਮੇਸ਼ਰ ਦਾ ਵਚਨ ਕਹਿੰਦਾ ਕਿ ਜਾਓ ਔਰ ਜਾਤੀ ਜਾਤੀ ਨੂੰ ਚੇਲਾ ਬਣਾਓ। ਔਰ ਅੱਜ ਸ਼ਹਿਰ ਵਾਸੀਆਂ ਨੂੰ ਇਹ ਕਹਿਣਾ ਚਾਹੁੰਦੇ ਹਾਂ ਕਿ ਵਚਨ ਜਿਹੜਾ ਹੈ ਉਹ ਕਿਸੇ ਧਰਮ ਦੇ ਖਿਲਾਫ ਨਹੀਂ ਆ, ਬਲਕਿ ਉਹ ਪਿਆਰ ਦੇ ਸੰਦੇਸ਼ ਨੂੰ ਫੈਲਾਉਣ ਦੇ ਯੋਗ ਆ। ਔਰ ਪਰਮੇਸ਼ਰ ਕਹਿੰਦਾ ਕਿ ਤੁਸੀਂ ਸਾਰਿਆਂ ਨਾਲ ਪਿਆਰ ਕਰੋ, ਜੋ ਮੈਂ ਤੁਹਾਡੇ ਨਾਲ ਅਜਿਹਾ ਪਿਆਰ ਕਰਦਾ ਹਾਂ। ਜੋ ਸਾਡਾ ਪਰਮੇਸ਼ਰ ਦੇ ਵਚਨ ਨੂੰ ਫੈਲਾਉਣਾ ਔਰ ਜਾਤੀ ਜਾਤੀ ਨੂੰ ਸ਼ੁਭ ਸਮਾਚਾਰ ਨੂੰ ਫੈਲਾਉਣਾ। ਔਰ ਅੱਜ ਦੀ ਯਾਤਰਾ ਜਿਹੜੀ ਆ, ਸ਼ੁਭ ਯਾਤਰਾ ਜਿਹੜੀ ਆ, ਔਰ ਇਹ ਬਹੁਤ ਸਾਰੇ ਜਿਹੜੇ ਪਰਿਵਾਰ ਲੋਕ ਉਹ ਜਾਣ ਸਕਣ ਕਿ ਪਰਮੇਸ਼ਰ ਦਾ ਵਚਨ ਜਿਹੜਾ ਉਹ ਪਿਆਰ ਦੇ ਯੋਗ ਆ, ਉਹ ਪਿਆਰ ਦਾ ਸੰਦੇਸ਼ ਦੇਣ ਲਈ ਜਾਂਦੇ ਆ। ਔਰ ਪਰਮੇਸ਼ਰ ਦੇ ਅੱਜ ਦੀ ਹਜ਼ੂਰੀ ਦੇ ਵਿੱਚ, ਉਹਦੇ ਜੀ ਉੱਠਣ ਦੀ, ਉਹਦੇ ਜਨਮ ਦਿਹਾੜੇ ਦੇ ਵਿੱਚ ਅਸੀਂ ਲੋਕਾਂ ਨੂੰ ਔਰ ਪਿਆਰ ਦਾ ਸੰਦੇਸ਼ ਦੇਣ ਜਾਵਾਂਗੇ। ਔਰ ਅਸੀਂ ਤਿਆਰ ਹਾਂ। ਅੱਜ ਜਿੰਨੇ ਵੀ ਲੋਕ ਸਾਡੇ ਵਿੱਚ, ਸਾਡੇ ਪ੍ਰਧਾਨ ਸਾਹਿਬ ਔਰ ਗਲੋਬਲ ਐਕਸ਼ਨ ਕਮੇਟੀ ਦੇ ਪ੍ਰਧਾਨ ਔਰ ਜਿੰਨੇ ਭੈਣ ਭਰਾ, ਜਿੰਨੇ ਦਾਸ ਸਾਡੇ ਵਿੱਚ ਮੌਜੂਦ ਨੇ ਅੱਜ, ਔਰ ਸ਼ੁਭ ਸਮਾਚਾਰਾਂ ਨੂੰ ਫੈਲਾਉਣ ਜਾ ਰਹੇ ਹਾਂ। ਤਾਂ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਸਾਰਿਆਂ ਦੇ ਵਿੱਚ ਅਸੀਂ ਆਪਸ ਵਿੱਚ ਰਲ ਮਿਲ ਕੇ ਰਹੀਏ ਤੇ ਪਰਮੇਸ਼ਰ ਦੇ ਨਾਮ ਨੂੰ ਉੱਚਾ ਕਰੀਏ, ਉਹਦੇ ਨਾਮ ਨੂੰ ਮੁਬਾਰਕ ਸਦਾ ਅਸੀਂ ਕਹਿੰਦੇ ਰਹੀਏ। ਜੋ ਧੰਨ ਨੇ ਉਹ ਲੋਕ ਜੋ ਪਰਮੇਸ਼ਰ ਦੇ ਵਚਨ ਨੂੰ ਸੁਣਦੇ ਤੇ ਮੁਬਾਰਕ ਕਹਿੰਦੇ ਨੇ। ਜੋ ਅਸੀਂ ਪਰਮੇਸ਼ਰ ਦੇ ਵਚਨ ਨੂੰ ਫੈਲਾਉਣ ਜਾ ਰਹੇ ਹਾਂ, ਤੇ ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ, ਕਿ ਅਸੀਂ ਪਿਆਰ ਦਾ ਸੰਦੇਸ਼ ਲੈ ਕੇ ਜਾਈਏ ਤੇ ਸਾਰਿਆਂ ਨੂੰ ਖੁਦਾਵੰਦ ਇਹਨਾਂ ਨੂੰ ਆਸ਼ੀਸ਼ ਤੇ ਬਰਕਤ ਦੇਵੇ। ਆਮੀਨ।